ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪਾਂ ਹੁਣ ਤੱਕ 95 ਪੌੜੀ ਤੱਕ ਸੰਥਿਆ ਸਰਵਨ ਕਰ ਚੁੱਕੇ ਹਾਂ। ਅੱਗੇ 96ਵੀਂ ਪੌੜੀ ਤੋਂ ਸੰਥਿਆ ਆਰੰਭ ਕਰਨਾ ਕਰੀਏ ਸਤਿਗੁਰੂ ਸਾਹਿਬ ਜੀ ਕਿਰਪਾ ਦੇ ਨਾਲ। ਵਾਹਿਗੁਰੂ ਸਾਹਿਬ ਜੀ। ਕੰਧੀ ਉੱਤੈ ਰੁੱਖੜਾ, ਉੱਤੈ ਊੜੇ ਤੇ ਅਧਕ ਲੱਗੇਗੀ, ਰੁੱਖੜਾ ਰਾਰੇ ਤੇ ਅਧਕ ਲੱਗੇਗੀ, ਇੱਥੇ ਵਿਸ਼ਰਾਮ। ਕਿਚਰ ਕੋ ਬੰਨੈ ਧੀਰ, ਕਿਚਰ ਬੋਲ ਕੇ ਵਿੱਚ ਡੈਸ਼ ਦੇਣੀ ਹੈ, ਕੋ ਸੰਬੰਧਕ ਬੋਲਣਾ ਹੈ, ਕਿਚਰ ਕੋ, ਕਿਚਰ ਕੋ ਇਸ ਤਰ੍ਹਾਂ ਬੋਲਣਾ ਹੈ। ਬੰਨੈ, ਨੰਨੇ ਦੇ ਪੈਰ 'ਚ ਹਲੰਤ ਲਾਉਣੀ ਹੈ, ਭਾਰਾ ਬੋਲਣਾ ਹੈ, ਇਹ ਨਾਸਾਂ ਵਿੱਚ ਬੋਲਿਆ ਜਾਵੇਗਾ, ਭਾਰਾ ਬੋਲਿਆ ਜਾਵੇਗਾ। ਧੀਰ। ਫਰੀਦਾ ਕੱਚੈ ਭਾਂਡੈ ਰਖੀਐ, ਫਰੀਦਾ ਤੇ ਯਮਕੀ, ਰਖੀਐ ਤੇ ਵਿਸ਼ਰਾਮ ਲੱਗੇਗਾ। ਕਿਚਰ ਕੱਕੇ ਦੇ ਅਧਕ ਲੱਗੇਗੀ, ਤਾਈ ਨੀਰ। ਫਰੀਦਾ ਮਹਿਲ ਨਿਸਖਣ ਰਹਿ ਗਏ, ਫਰੀਦਾ ਤੇ ਆਪਾਂ ਯਮਕੀ ਲਾਵਾਂਗੇ। ਮਹਿਲ, ਇਸ ਨੂੰ ਮਹਿਲ ਜਾਂ ਮਹੱਲ ਨਹੀਂ ਬੋਲਣਾ, ਇਹ ਹਾਹਾ ਮੁਕਤਾ ਹੈ, ਮਹਿਲ ਛੇਤੀ ਬੋਲਿਆ ਜਾਵੇਗਾ। ਨਿਸਖਣ, ਨੰਨੇ ਸਿਹਾਰੀ, ਸੱਸੇ ਦੇ ਅਧਕ, ਖੱਖਾ ਨਾਣਾ, ਨਿਸਖਣ, ਨਿਸਖਣ, ਨੇ ਸੰਬੰਧਕ ਬੋਲਿਆ ਜਾਵੇਗਾ, ਸੱਸੇ ਦੇ ਅਧਕ, ਖੱਖਾ ਨਾਣਾ, ਸਖਣ, ਨਿਸਖਣ ਰਹਿ ਗਏ, ਇੱਥੇ ਵਿਸ਼ਰਾਮ। ਵਾਸਾ ਆਇਆ ਤਲ, ਤਲ ਪੋਲਾ ਬੋਲਿਆ ਜਾਵੇਗਾ। ਗੋਰਾਂ ਤੇ ਨਿਮਾਣੀਆਂ, ਗੋਰਾਂ ਰਾਰੇ ਕੰਨਾਂ ਉੱਤੇ ਬਿੰਦੀ ਹੈ, ਨਿਮਾਣੀਆਂ, ਨੇ ਸੰਬੰਧਕ ਬੋਲਣਾ, ਮਾਣੀਆਂ, ਨਿਮਾਣੀਆਂ, ਇੱਥੇ ਵਿਸ਼ਰਾਮ। ਬਹਿਸਨ, ਬੱਬਾ ਹਾ ਮੁਕਤਾ, ਸੱਸਾ ਨੰਨੇ ਸਿਹਾਰੀ, ਬਹਿਸਨ। ਰੂਹਾਂ ਮਲ, ਮਲ ਮੰਮੇ ਦੇ ਅਧਕ ਲੱਗੇਗੀ, ਮਲ। ਆਖੀਂ ਸੇਖਾ ਬੰਦਗੀ, ਇੱਥੇ ਵਿਸ਼ਰਾਮ। ਚੱਲਣ ਅੱਜ ਕੇ ਕੱਲ, ਕੱਲ ਕੱਕੇ ਦੇ ਅਧਕ ਲੱਗੇਗੀ, ਭਾਰਾ ਬੋਲਿਆ ਜਾਵੇਗਾ। ਫਰੀਦਾ ਮੌਤੈ ਦਾ ਬੰਨਾ ਏਵੈ ਦਿਸੈ। ਫਰੀਦਾ ਤੇ ਰੁਕਾਂਗੇ ਥੋੜਾ ਜਿਹਾ। ਮੌਤੈ, ਮੰਮਾ ਊੜੇ ਔਂਕੜ ਤੱਤੇ ਦੁਲਾਵਾਂ, ਮੌਤੈ ਛੇਤੀ ਬੋਲਿਆ ਜਾਵੇਗਾ। ਦਾ ਬੰਨਾ, ਬੰਨਾ ਪੋਲਾ ਬੋਲਿਆ ਜਾਵੇਗਾ, ਬੰਨਾ ਨਹੀਂ ਬੋਲਣਾ। ਏਵੈ ਈੜੀ ਲਾਂ ਵਵੇ ਦੁਲਾਵਾਂ, ਏਵੈ ਦਿਸੈ, ਦਿਸੈ ਪੋਲਾ ਬੋਲਿਆ ਜਾਵੇਗਾ, ਇੱਥੇ ਵਿਸ਼ਰਾਮ। ਜਿਉ ਦਰਿਆਵੈ ਢਾਹਾ, ਅੱਗੈ ਦੋਜਕ ਤਪਿਆ ਸੁਣੀਐ। ਅੱਗੈ ਐੜੇ ਅਧਿਕ ਲੱਗੇਗੀ, ਇੱਥੇ ਯਮਕੀ, ਦੋਜਕ ਪੋਲਾ ਬੋਲਿਆ ਜਾਵੇਗਾ। ਤਪਿਆ ਤੱਤੇ ਤੇ ਅਧਿਕ ਲੱਗੇਗੀ, ਸੁਣੀਐ ਤੇ ਵਿਸ਼ਰਾਮ ਲੱਗੇਗਾ। ਫੂਲ ਪਵੈ ਕਾਹਾਹਾ, ਕੱਕੇ ਕੰਨਾ ਕਾ ਬੋਲ ਕੇ ਵਿੱਚ ਡਹਿ ਦੇਣੀ ਹੈ, ਹਾਹੇ ਕੰਨਾ ਹਾਹੇ ਕੰਨਾ ਹਾਹਾ, ਕਾਹਾਹਾ, ਇਸ ਤਰ੍ਹਾਂ ਬੋਲਣਾ ਹੈ। ਇਕਨਾ ਨੋ ਸਭ ਸੋਝੀ ਆਈ। ਇਕਨਾ ਇਕੱਠਾ ਬੋਲਣਾ, ਵੱਖ ਨਹੀਂ ਬੋਲਣਾ। ਨੋ ਨੰਨੇ ਹੋੜਾ ਨੋ, ਨੋ ਬੋਲਣਾ, ਨੂੰ ਨਹੀਂ ਬੋਲਣਾ। ਸਭ ਸੋਝੀ, ਸੋਝੀ ਭਾਰਾ ਬੋਲਿਆ ਜਾਵੇਗਾ। ਆਈ ਇੱਥੇ ਵਿਸ਼ਰਾਮ। ਇੱਕ ਫਿਰਦੇ ਵੇ ਪਰਵਾਹ, ਵੇ ਸੰਬੰਧਕ ਬੋਲਣਾ, ਪਰਵਾਹ ਇਕੱਠਾ ਬੋਲ ਦੇਣਾ, ਵੇ ਪਰਵਾਹ। ਅਮਲ ਜੇ ਕੀਤਿਆ ਦੁਨੀ ਵਿੱਚ, ਕੀਤਿਆ ਤੇ ਯਮਕੀ ਲੱਗੇਗੀ ਵਿੱਚ, ਇੱਥੇ ਵਿਸ਼ਰਾਮ ਲੱਗੇਗਾ। ਤੇ ਦਰਗਹਿ ਓਗਾਹਾ, ਓਗਾਹਾ ਊੜਾ ਖੁੱਲੇ ਮੂੰਹ ਵਾਲਾ ਹੈ, ਗੱਗੇ ਕੰਨਾ ਹਾਹੇ ਕੰਨਾ ਲੰਮਾ ਕਰਕੇ ਬੋਲਿਆ ਜਾਵੇਗਾ, ਓਗਾਹਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।